ਮੇਰੇ ਮਾਧੋ ਜੀ, ਸਤ ਸੰਗਤ ਮਿਲੈ ਸੋ ਤਰਿਆ, ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਵਾਹਿਗੁਰੂ ਸਾਹਿਬ ਜੀ। ਰਾਗ ਗਉੜੀ ਪੂਰਬੀ ਮਹਲਾ ਚੌਥਾ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਪੂਰਬ ਲਿਖਤ ਲਿਖੇ ਗੁਰ ਪਾਈਆ, ਮਨ ਹਰ ਲਿਵ ਮੰਡਲ ਮੰਡਾਹੇ। ਕਰ ਸਾਧੂ ਅੰਜਲੀ ਪੁੰਨ ਵੱਡਾਹੇ, ਕਰ ਡੰਡੌਤ ਪੁੰਨ ਵੱਡਾਹੇ। ਕਰ ਸਾਧੂ ਅੰਜਲੀ ਪੁੰਨ ਵੱਡਾਹੇ, ਕਰ ਡੰਡੌਤ ਪੁੰਨ ਵੱਡਾਹੇ। ਰਹਾਉ। ਸਾਕਤ ਹਰ ਰਸ ਸਾਧ ਨ ਜਾਣੀਆ, ਤਿਨ ਅੰਤਰ ਹਉਮੈ ਕੰਡਾਹੇ। ਜਿਉ ਜਿਉ ਚੱਲੈ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾਹੇ। ਹਰ ਜਨ ਹਰ ਹਰ ਨਾਮ ਸਮਾਣੈ, ਦੁਖ ਜਨਮ ਮਰਨ ਭਵ ਖੰਡਾਹੇ। ਅਵਿਨਾਸ਼ੀ ਪੁਰਖ ਪਾਇਆ ਪਰਮੇਸ਼ਰ, ਬਹੁ ਸੋ ਖੰਡ ਬ੍ਰਹਮੰਡਾਹੇ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵਡ ਵਡਾਹੇ। ਜਨ ਨਾਨਕ ਨਾਮ ਆਧਾਰ ਹਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾਹੇ। ਜਨ ਨਾਨਕ ਨਾਮ ਆਧਾਰ ਹਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਬਹੁਤ ਸਤਿਕਾਰਯੋਗ ਸਤਸੰਗੀ ਜਨੋ, ਵੱਡਿਆਂ ਭਾਗਾਂ ਵਾਲੇ ਹਾਂ। ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ ਅਸੀਂ ਰਲ ਮਿਲ ਕੇ ਸਾਂਝ ਬਣਾ ਰਹੇ ਸੀ। ਸੋਦਰ ਦੀ ਪਾਵਨ ਬਾਣੀ ਦੇ ਨਾਲ ਚੱਲ ਰਹੀ ਸੋਹਿਲਾ ਸਾਹਿਬ ਜੀ ਦੀ ਲੜੀਵਾਰ ਕਥਾ ਵਿਚਾਰ ਧਾਰਾ, ਤਿਸ ਲੜੀ ਦੇ ਤਹਿਤ ਅਸੀਂ ਨੇ ਅੰਮ੍ਰਿਤਮਈ ਪਾਵਨ ਬੋਲਾਂ ਦੇ ਨਾਲ ਸਾਂਝ ਬਣਾਈ। ਅੰਮ੍ਰਿਤਮਈ ਪਾਵਨ ਬੋਲ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਅੰਦਰ ਤੇਰਾਂ ਨੰਬਰ ਪੰਨੇ ਤੇ ਸੁਭਾਏ ਮਾਨ ਨੇ, ਤੇ ਜਦੋਂ ਰਾਗ ਆਰੰਭ ਹੁੰਦਾ ਹੈ ਇਸ ਰਾਗ ਦੇ ਅੰਦਰ ਵੀ ਦਰਜ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਦੇ ਅੰਮ੍ਰਿਤਮਈ ਪਾਵਨ ਬੋਲਾਂ ਦੇ ਸਦਕਾ ਕੀ ਰਹਿਮਤ ਕਰਦੇ ਨੇ, ਕੀ ਬਖਸ਼ਿਸ਼ ਕਰਦੇ ਨੇ। ਆਓ ਜੀ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਫਤਿਹ ਨਾਲ ਸਾਂਝ ਪਾਈਏ। ਦੋਨੇ ਹੱਥ ਜੋੜ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਮ੍ਰਿਤਮਈ ਪਾਵਨ ਸ਼ਬਦ ਦਾ ਰਹਾਉ ਵਾਲਾ ਬੰਦ ਹੈ, ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਪਿਛਲੇ ਵੀ ਅਸੀਂ ਅੰਮ੍ਰਿਤਮਈ ਪਾਵਨ ਬੋਲਾਂ ਨੂੰ ਵਿਚਾਰਦੇ ਆਏ ਹਾਂ। ਸਤਿਗੁਰੂ ਜੀ ਦਾ ਜਿਹੜਾ ਮੁੱਖ ਉਪਦੇਸ਼ ਹੈ ਸੋਹਿਲਾ ਸਾਹਿਬ ਪਾਵਨ ਬਾਣੀ ਦਾ, ਉਹ ਇਹੋ ਹੀ ਹੈ ਜੇ ਹੇ ਭਾਈ ਤੂੰ ਆਪਣੇ ਜੀਵਨ ਨੂੰ ਸੁੱਖ ਸਕੂਨ ਦੇ ਨਾਲ ਜਿਉਣਾ ਚਾਹੁੰਦਾ ਹੈ ਤੇ ਉਸ ਦੇ ਲਈ ਤੈਨੂੰ ਨਿਰਭਉ ਦਾ ਸੋਹਿਲਾ ਗਾਉਣਾ ਪਏਗਾ। ਜੇ ਆਪਣੇ ਆਪ ਨੂੰ ਤੂੰ ਚੰਗਾ ਬਣਾਉਣਾ ਹੈ ਤੇ ਉਸ ਦੇ ਲਈ ਰੱਬ ਦੀ ਰਜ਼ਾ ਦੇ ਵਿੱਚ ਤੁਰਨਾ ਪਏਗਾ।
ਜੇ ਤੂੰ ਗੁਰੂ ਗਿਆਨ ਨੂੰ, ਗੁਰੂ ਸ਼ਬਦ ਨੂੰ, ਗੁਰੂ ਬੋਲਾਂ ਨੂੰ, ਗੁਰੂ ਸਿੱਖਿਆ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲੈਂਦਾ ਹੈ, ਰੱਬ ਦੀ ਰਜ਼ਾ ਦੇ ਵਿੱਚ ਤੁਰਨਾ ਸ਼ੁਰੂ ਕਰ ਦਿੰਦਾ ਹੈ, ਸਦੀਵ ਆਨੰਦ, ਸਦੀਵ ਖੁਸ਼ੀ ਤੇਰੇ ਜੀਵਨ ਦੇ ਵਿੱਚ ਸਦਾ ਦੇ ਲਈ ਹੀ ਬਣ ਜਾਏਗੀ। ਉਸੇ ਹੀ ਤਰਤੀਬ ਨੂੰ ਗੁਰੂ ਮਹਾਰਾਜ ਪਾਤਸ਼ਾਹ ਜੀ ਨੇ ਅੱਗੇ ਕੀਤਾ। ਕਹਿੰਦੇ ਕਰ ਅੰਜਲੀ। ਅੰਜਲੀ ਦਾ ਅਰਥ ਹੁੰਦਾ ਹੈ ਜੀ ਦੋਨੇ ਹੱਥ ਜੋੜਨੇ, ਤੇ ਦੂਜੇ ਪਾਸੇ ਦਾ ਅਰਥ ਹੈਗਾ ਡੰਡੌਤ। ਡੰਡੌਤ ਦਾ ਅਰਥ ਹੈਗਾ ਹੈ ਜੀ ਆਪਣੇ ਹਰ ਇੱਕ ਪਾਰਟ ਦੇ ਨਾਲ ਮੱਥਾ ਟੇਕਣਾ, ਆਪਣਾ ਹਰ ਇੱਕ ਸਰੀਰ ਦਾ ਪਾਰਟ ਧਰਤੀ ਦੇ ਨਾਲ ਟੱਚ ਕਰਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਕਸਵੱਟੀ ਤੇ ਜਦੋਂ ਅਸੀਂ ਇਹਨਾਂ ਅੰਮ੍ਰਿਤਮਈ ਪਾਵਨ ਬੋਲਾਂ ਨੂੰ ਵਿਚਾਰਾਂਗੇ ਤੇ ਗੁਰੂ ਪਿਆਰ ਵਾਲਿਓ, ਜਿਨ੍ਹਾਂ ਦੇ ਹੱਥ ਨਹੀਂ ਨੇ ਫਿਰ ਉਹ ਹੱਥ ਨਹੀਂ ਜੋੜ ਸਕਦੇ। ਹੱਥ ਜੋੜਨੇ ਇੱਕ ਨਿਮਰਤਾ ਦਾ ਪ੍ਰਤੀਕ ਵੀ ਹੁੰਦਾ ਹੈ, ਇੱਕ ਇਨਸਾਨ ਦਾ ਬੇਵਸੀ ਦਾ ਵੀ ਪ੍ਰਤੀਕ ਹੁੰਦਾ ਹੈ, ਤੇ ਇੱਕ ਉਹ ਵੀ ਸਮਾਂ ਆਉਂਦਾ ਜਦੋਂ ਦੁੱਖ ਦੀ ਘੜੀ ਇਨਸਾਨ ਦੇ ਉੱਤੇ ਪਈ ਹੁੰਦੀ ਹੈ, ਇਨਸਾਨ ਹੱਥ ਜੋੜਦਾ ਹੈ। ਜਦੋਂ ਇਨਸਾਨ ਤੇ ਬਿਪਤਾ ਪਈ ਹੋਈ ਹੁੰਦੀ ਹੈ, ਇਨਸਾਨ ਹੱਥ ਜੋੜਦਾ, ਮੇਰੀ ਕੋਈ ਮਦਦ ਕਰ ਦੇ, ਕਰਦਾ ਹੈ ਤਰਲੇ ਮਿੰਨਤਾਂ। ਸਤਿਗੁਰੂ ਜੀ ਦੀ ਜਦੋਂ ਬਾਣੀ ਨੂੰ ਪੜ੍ਹਦੇ ਹਾਂ, ਫਿਰ ਇੱਥੇ ਜਦੋਂ ਇਹਨਾਂ ਅੰਮ੍ਰਿਤਮਈ ਪਾਵਨ ਬੋਲਾਂ ਦੇ ਅਰਥ ਆਏ ਨੇ, ਕਹਿੰਦੇ ਨੇ ਕਰਨਾ ਹੈਗਾ, ਹੱਥ ਤੇ ਜੋੜਨੇ ਨੇ, ਪਰ ਸਭ ਤੋਂ ਵੱਡੀ ਗੱਲ ਹੈ ਆਪਣੇ ਆਪ ਨੂੰ ਝੁਕਾਉਣਾ। ਸੁੱਖ ਚਾਹੁੰਦਾ ਹੈ, ਕਾਮ ਕ੍ਰੋਧ ਹੰਕਾਰ ਜਿਹੜੇ ਇਨਸਾਨ ਨੂੰ ਝੁਕਣ ਨਹੀਂ ਦਿੰਦੇ, ਤੇ ਜੇ ਸੁੱਖ ਹੁਣ ਲੈਣਾ ਚਾਹੁੰਦਾ ਹੈ ਤੇ ਇਸ ਦੇ ਲਈ ਪਹਿਲਾਂ ਇਹ ਕਰਮ ਕਰਨਾ ਪੈਣਾ ਹੈ। ਇਨਸਾਨ ਕਿੱਥੇ ਛੇਤੀ ਕਿਤੇ ਆਪਣੇ ਹੱਥ ਝੁਕਾਉਂਦਾ ਹੈ, ਆਪਣੇ ਹੱਥ ਜੋੜਦਾ ਹੈ, ਪਰਵਾਹ ਨਹੀਂ ਕਰਦਾ, ਕਹਿੰਦਾ ਮੈਂ ਨਹੀਂ ਕਿਸੇ ਦੇ ਅੱਗੇ ਹੱਥ ਜੋੜਨੇ। ਕੋਈ ਸ਼ੱਕ ਨਹੀਂ ਜੀ, ਇਨਸਾਨ ਨੂੰ ਕਿਸੇ ਬੰਦੇ ਦੇ ਅੱਗੇ ਹੱਥ ਜੋੜਨ ਦਾ ਤੇ ਕੋਈ ਮਤਲਬ ਹੀ ਨਹੀਂ ਬਣਦਾ, ਜਦੋਂ ਦਾਤਾ ਦੇਣ ਵਾਲਾ ਹੀ ਅਕਾਲ ਪੁਰਖ ਵਾਹਿਗੁਰੂ ਹੈ। ਜਦ ਸਾਡੀ ਹਰ ਇੱਕ ਭਾਵਨਾ ਨੂੰ ਪੂਰਿਆਂ ਹੀ ਕਰਨ ਵਾਲਾ ਉਹ ਆਪ ਹੈ, ਫਿਰ ਬੰਦੇ ਅੱਗੇ ਕਿਉਂ ਹੱਥ ਜੋੜਨੇ, ਬੰਦੇ ਕਿਉਂ ਅੱਗੇ ਹੱਥ ਅੱਡਣੇ?
ਹਾਂ, ਹੱਥ ਜੋੜਨੇ ਆ ਉਸ ਨਿਰੰਕਾਰ ਦੇ ਅੱਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਬਾਣੀ ਦੇ ਬੋਲ ਸਾਡੀ ਝੋਲੀ ਦੇ ਵਿੱਚ ਬੜੇ ਸੋਹਣੇ ਪਾਏ, ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਮੈਂ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਡੰਡੌਤ ਕਰਦਾ ਹਾਂ, ਬੰਦਨਾ ਕਰਦਾ ਹਾਂ, ਜੋਦੜੀ ਕਰਦਾ ਹਾਂ, ਅਰਜ਼ੋਈ ਕਰਦਾ ਹਾਂ, ਉਸ ਅੱਗੇ ਬੇਨਤੀ ਕਰਦਾ ਹਾਂ ਜਿਹੜਾ ਸਭ ਕੁਛ ਹੀ ਕਰਨ ਕਾਰਨ ਦੇ ਸਮਰੱਥ ਹੈ। ਹੇ ਭਾਈ, ਹੇ ਮੇਰੇ ਮਨ, ਤੂੰ ਵੀ ਆਪਣੇ ਆਪ ਨੂੰ ਨਿਮਰਤਾ ਦੇ ਵਿੱਚ ਲੈ ਕੇ ਆ, ਤੂੰ ਵੀ ਕਰ ਡੰਡੌਤ ਅਰਜ਼ੋਈ। ਮੇਰਾ ਮਨ ਵੀ ਬੁਰਿਆਈਆਂ ਦੇ ਵਿੱਚ ਘਿਰਿਆ ਹੋਇਆ ਹੈ, ਡੰਡੌਤ ਕਰ, ਅਰਜ਼ੋਈ ਕਰ, ਮਨ ਕਰਕੇ, ਖਿਆਲਾਂ ਕਰਕੇ ਮੇਰੇ ਮਨ ਦੇ ਅੰਦਰ ਕੀ ਚੱਲਦਾ, ਮੇਰੇ ਮਨ ਦੇ ਅੰਦਰ ਕੀ ਹੈ। ਜੇ ਇਸ ਜੁਗਤ ਦੇ ਨਾਲ ਚੱਲਣਾ ਸ਼ੁਰੂ ਹੋ ਗਿਆ, ਸੁਭਾਵਿਕ ਗੱਲ ਹੈ ਇਨਸਾਨ ਨੂੰ ਆਪ ਸਮਝ ਆਏਗੀ। ਫਿਰ ਮੈਂ ਜ਼ਿਕਰ ਕਰਾਂ, ਸਾਹਿਬ ਜੀ ਕਿਰਪਾ ਕਰਦੇ, ਕਰ ਸਾਧੂ ਅੰਜਲੀ। ਅੰਜਲੀ ਦਾ ਅਰਥ ਹੁੰਦਾ ਹੈ ਹੱਥ ਜੋੜਨੇ। ਪੁੰਨ ਵੱਡਾ ਹੈ, ਪੁੰਨ ਦਾ ਅਰਥ ਹੁੰਦਾ ਹੈ ਭਲਾ ਕਾਰਜ। ਤੇ ਜੇ ਇਹ ਕਾਰਜ ਭਲਾ ਹੈ ਤੇ ਕਰਨ ਦੇ ਵਿੱਚ ਕੋਈ ਸੰਕੋਚ ਨਹੀਂ ਹੈ, ਨਹੀਂ ਕਰਨਾ ਚਾਹੀਦਾ ਇਨਸਾਨ ਨੂੰ ਸੰਕੋਚ। ਰੱਬ ਦੇ ਅੱਗੇ ਹੱਥ ਜੋੜਨੇ ਆ, ਗੁਰੂ ਦੇ ਅੱਗੇ ਹੱਥ ਜੋੜਨੇ, ਜਿੱਥੇ ਸਾਨੂੰ ਕੁਝ ਮਿਲ ਰਿਹਾ ਹੈ ਇਨਸਾਨ ਨੂੰ ਜੋੜਨੇ ਚਾਹੀਦੇ। ਕਰ ਡੰਡੌਤ ਪੁੰਨ ਵੱਡਾ ਹੈ। ਡੰਡੌਤ ਕੀਤਿਆਂ ਜੇ ਕੁਝ ਸਬਰਦਾ ਹੈ ਤੇ ਸੁਭਾਵਿਕ ਗੱਲ ਹੈ, ਕਰਨੀ ਚਾਹੀਦੀ ਹੈ ਡੰਡੌਤ। ਪਰ ਸਰੀਰ ਦੀ ਗੱਲ ਜਦੋਂ ਆਏਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਦੇ ਮੁਤਾਬਕ, ਤੇ ਉੱਥੇ ਸਵਾਲ ਇਹ ਹੋਏਗਾ ਕਿ ਸੀਸ ਨਿਵਾਇਐ ਕਿਆ ਥੀਐ। ਸਰੀਰ ਕਰਕੇ ਇਨਸਾਨ ਹੋ ਸਕਦਾ ਹੈ ਜ਼ਬਰਦਸਤੀ ਵੀ ਕਰ ਲਵੇ ਕੰਮ, ਸਰੀਰ ਕਰਕੇ ਹੋ ਸਕਦਾ ਹੈ ਕਿਸੇ ਦੇ ਅੰਡਰ, ਕਿਸੇ ਦੇ ਦਬਾਅ ਹੇਠ ਵੀ ਹੱਥ ਜੋੜ ਸਕਦਾ ਹੈ, ਕਿਸੇ ਦੇ ਅੱਗੇ ਨੱਕ ਰਗੜ ਸਕਦਾ ਹੈ। ਸਰੀਰ ਕਰਕੇ ਚੋਰ ਵੀ, ਠੱਗ ਵੀ, ਬੇਈਮਾਨ ਵੀ ਆਪਣਾ ਹੱਥ ਜੋੜ ਸਕਦਾ ਹੈ, ਸੀਸ ਨਿਵਾ ਸਕਦਾ ਹੈ। ਪਰ ਸਾਹਿਬ ਜੀ ਅਗਲੀ ਗੱਲ ਕਰਦੇ, ਜਾਂ ਹਿਰਦੇ ਕੁਸੁੱਧੇ ਜਾਹਿ, ਜੇ ਹਿਰਦੇ ਵਿੱਚੋਂ ਮੈਲ ਹੈਗੀ ਹੈ, ਜੇ ਹਿਰਦੇ ਵਿੱਚ ਬੁਰਿਆਈ ਹੈਗੀ ਹੈ, ਫਿਰ ਇਸ ਕਰਮ ਕੀਤੇ ਹੋਏ ਦਾ ਤਾਂ ਕੋਈ ਲਾਭ ਹੀ ਨਹੀਂ ਰਹਿ ਗਿਆ। ਤੇ ਇਸ ਕਰਕੇ ਕਹਿੰਦੇ ਕਰਨੀ ਕਿਸ ਦੇ ਅੱਗੇ? ਕਹਿੰਦੇ ਸਾਧੂ ਦੇ ਅੱਗੇ। ਸਾਧੂ ਕੌਣ? ਗੁਰੂ। ਗਿਆਨ, ਗੁਰੂ ਵਾਲੀ ਸਿੱਖਿਆ, ਗੁਰੂ ਵਾਲੀ ਸਮਝ, ਗੁਰੂ ਵਾਲੀ ਅਕਲ।
ਜੇ ਮੇਰਿਆ ਮਨਾ ਤੂੰ ਅਰਜ਼ੋਈ ਕਰਨਾ ਸਿੱਖ ਗਿਆ, ਡੰਡੌਤ ਕਰਨੀ ਸਿੱਖ ਗਿਆ, ਤਾਂ ਤੇਰਾ ਬਹੁਤ ਕੁਝ ਸਵਰ ਜਾਏਗਾ। ਧਨਾਸਰੀ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਮਹਾਰਾਜ ਪਾਤਸ਼ਾਹ ਜੀ ਦੇ ਬੋਲ ਨੇ, ਜਿਹੜੇ ਇਹਨਾਂ ਲਫ਼ਜ਼ਾਂ ਦੀ ਥੋੜੀ ਕਰ ਇਹਨਾਂ ਬੋਲਾਂ ਦੀ ਹੋਰ ਵਿਆਖਿਆ ਕਰਦੇ ਨੇ। ਪਾਤਸ਼ਾਹ ਜੀ ਬਿਆਨ ਕਰਦੇ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਸੱਚੇ ਪਾਤਸ਼ਾਹ, ਮੈਂ ਸਦਾ ਦੇ ਲਈ ਤੇਰੇ ਅੱਗੇ ਬੰਦਨਾ ਕਰਦਾ ਹਾਂ, ਅਰਜ਼ੋਈ ਕਰਦਾ ਹਾਂ, ਡੰਡੌਤ ਕਰਦਾ ਹਾਂ, ਬੇਨਤੀ ਕਰਦਾ ਹਾਂ। ਕਿਹੜੀ ਗੱਲੋਂ ਕਰਦਾ ਮੈਂ ਅਰਜ਼ੋਈ, ਕਿਹੜੀ ਗੱਲੋਂ ਕਰਦਾ ਮੈਂ ਡੰਡੌਤ? ਸੱਚੇ ਪਾਤਸ਼ਾਹ, ਮੈਨੂੰ ਆਪਣੇ ਪਿਆਰ ਦੇ, ਮੈਨੂੰ ਆਪਣੀ ਸਿੱਖਿਆ ਦੇ, ਮੈਨੂੰ ਆਪਣੇ ਗਿਆਨ ਦੇ ਬੰਧਨ ਦੇ ਵਿੱਚ ਬੰਧ ਲਿਓ। ਮੇਰਾ ਮਨ ਜਿਹੜਾ ਹੈ ਦੁਨੀਆ ਦੇ ਬੰਧਨਾਂ ਦੇ ਵਿੱਚ ਬੜੀ ਛੇਤੀ ਚਲਿਆ ਜਾਂਦਾ ਹੈ, ਦੁਨੀਆ ਦੇ ਖਿਆਲਾਂ ਨੂੰ ਬੜੀ ਛੇਤੀ ਕਬੂਲ ਕਰ ਲੈਂਦਾ ਹੈ। ਮੇਰਾ ਮਨ ਦੁਨੀਆ ਦੇ ਖਿਆਲਾਂ ਨੂੰ ਬੜੀ ਛੇਤੀ ਐਕਸੈਪਟ ਕਰਦਾ ਹੈ, ਚੰਗਿਆਂ ਖਿਆਲਾਂ ਨੂੰ ਛੱਡ ਕੇ ਬੁਰਿਆਂ ਖਿਆਲਾਂ ਵਾਲੇ ਪਾਸੇ ਬੜਾ ਭੱਜਦਾ ਹੈ। ਮੇਰੀ ਬੰਦਨਾ ਇਹ ਹੈ, ਗੁਣ ਗਾਵੋ ਗੋਪਾਲ ਰਾਏ, ਗੋਪਾਲ ਦੇ ਗੁਣ ਜਿਨ੍ਹਾਂ ਨੇ ਗਾਏ, ਜਿਨ੍ਹਾਂ ਨੇ ਆਰਾਧਿਆ, ਜਿਨ੍ਹਾਂ ਨੇ ਆਪਣਾ ਆਪਾ ਗੁਰੂ ਨੂੰ ਕੁਰਬਾਨ ਕੀਤਾ। ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ, ਵੱਡੇ ਨੇ ਉਹ, ਵੱਡਿਆਂ ਭਾਗਾਂ ਵਾਲੇ ਨੇ ਉਹ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਇਹ ਗੁਰੂ ਦੀ ਸੇਵਾ, ਇਸ ਸ਼ਬਦ ਦੀ ਸੇਵਾ ਦੇ ਸਦਕਾ ਮਨ ਜਿਹੜਾ ਅਨੇਕਾਂ ਹੀ ਅਪਰਾਧ ਕਰਦਾ ਹੈ ਨਾ, ਮਿਟ ਜਾਣਗੇ। ਚਰਨ ਕਮਲ ਜਾ ਕਾ ਮਨ ਰਾਪੈ, ਮਨ ਲੱਗ ਗਏ, ਮਨ ਰਿੱਝ ਗਿਆ, ਮਨ ਸਦਾ ਦੇ ਲਈ ਬੱਝ ਗਿਆ। ਸੋਗ ਅਗਨ ਤਿਸ ਜਨ ਨਾ ਵਿਆਪੈ। ਜਿਹੜੀ ਈਰਖਾ ਵਾਲੀ ਅੱਗ ਹੈ, ਸਾੜੇ ਵਾਲੀ ਅੱਗ ਹੈ। ਕੱਲ ਦੀ ਕੱਲ ਵੀ ਅਸੀਂ ਜ਼ਿਕਰ ਕੀਤਾ, ਸਗਲ ਬਨਰਾਏ ਫੁਲੰਤ ਜੋਤੀ। ਬਨਰਾਏ ਬਨ ਦੇ ਅੱਗ ਜਿਹੜੀ ਹੈ, ਜਿਹੜੇ ਦੋ ਰੁੱਖ ਕਈ ਵਾਰੀ ਇਕੱਠੇ ਹੋਣ ਨਾ ਤੇ ਉਹ ਟਕਰਾ ਟਕਰਾ ਕੇ ਕਈ ਵਾਰੀ ਉਹਨਾਂ ਦੇ ਵਿੱਚੋਂ ਅੱਗ ਨਿਕਲ ਪੈਂਦੀ ਹੈ ਤੇ ਉਹ ਅੱਗ ਸਾਰੇ ਹੀ ਜੰਗਲ ਨੂੰ ਸਾੜਨ ਦੀ ਪਾਵਰ ਰੱਖਦੀ ਹੈ। ਸਤਿਗੁਰੂ ਜੀ ਕਿਰਪਾ ਕਰਦੇ, ਤੇਰੇ ਅੰਦਰ ਵੀ ਬੜਾ ਵੱਡਾ ਬੀਆਬਾਨ ਜੰਗਲ ਹੈ ਕਾਮ ਦਾ, ਕ੍ਰੋਧ ਦਾ, ਜਿਨ੍ਹਾਂ ਨੇ ਤੇਰਾ ਸਭ ਕੁਝ ਹੀ ਸਾੜਿਆ ਹੋਇਆ ਹੈ। ਤੂੰ ਗੁਰੂ ਦਾ ਉਪਦੇਸ਼ ਲੈ, ਤੂੰ ਗੁਰੂ ਦੀ ਸਿੱਖਿਆ ਲੈ, ਇਹ ਅੱਗ ਸਦਾ ਦੇ ਲਈ ਵਿੱਚ ਬੁਝ ਜਾਏਗੀ।
ਸਦਾ ਦੇ ਲਈ ਤੈਨੂੰ ਸਹਿਜ ਅਵਸਥਾ ਟਿਕਾ ਪ੍ਰਾਪਤ ਹੋਏ ਜਾਏਗਾ। ਸੋਗ ਅਗਨ ਤਿਸ ਜਨ ਨਾ ਵਿਆਪੈ, ਉਸ ਜਨ ਨੂੰ, ਉਸ ਸੇਵਕ ਨੂੰ, ਉਸ ਮਨ ਨੂੰ ਜਿਸ ਨੇ ਗੁਰੂ ਦੇ ਅੱਗੇ ਅਰਜ਼ੋਈ ਕਰਨੀ ਸਿੱਖ ਲਈ। ਸੱਚੇ ਪਾਤਸ਼ਾਹ, ਮੇਰਾ ਮਨ ਸਦਾ ਦੇ ਲਈ ਤੇਰੇ ਬੰਧਨ ਦੇ ਵਿੱਚ ਬੰਨਿਆ ਜਾਏ। ਇਹ ਅਰਜ਼ੋਈ, ਇਹ ਬੇਨਤੀ, ਇਹ ਡੰਡੌਤ ਜੇ ਹਰ ਇੱਕ ਪ੍ਰਾਣੀ ਨੂੰ ਕਰਨੀ ਆ ਜਾਏ, ਇਨਸਾਨ ਦੇ ਅੰਦਰ ਨਿਮਰਤਾ ਪੈਦਾ ਹੋ ਜਾਏ, ਇਸ ਦਾ ਕਾਰਜ ਸਵਰ ਜਾਂਦਾ ਹੈ। ਤੇ ਆਰੰਭਤਾ ਰਹਾਉ ਵਾਲੇ ਬੰਦ ਦੀ ਕਰਦੇ ਗੁਰੂ ਰਾਮਦਾਸ ਜੀ, ਕਰ ਸਾਧੂ, ਸਾਧੂ ਦੇ ਅੱਗੇ। ਸਾਧੂ ਕੌਣ? ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਬਾਣੀ ਦੇ ਮੁਤਾਬਕ ਸਾਧੂ ਦੀ ਜਦੋਂ ਗੱਲ ਪਾਤਸ਼ਾਹ ਜੀ ਨੇ ਕੀਤੀ ਹੈ, ਸਾਹਿਬ ਜੀ ਕਿਰਪਾ ਕਰਦੇ, ਸਾਧੂ ਉਹ ਜਿਹੜਾ ਸਾਨੂੰ ਸਿੱਖਿਆ ਦੇਵੇ, ਸਾਧੂ ਉਹ ਜਿਹੜਾ ਸਾਧਿਆ ਹੈ, ਸਾਧੂ ਉਹ ਜਿਹੜਾ ਸਾਡੇ ਜੀਵਨ ਨੂੰ ਵੀ ਸਾਧ ਦੇਵੇ, ਚੰਗਾ ਘੜ ਦੇਵੇ, ਚੰਗਾ ਬਣਾ ਦੇਵੇ। ਜਿਸ ਸਾਧੂ ਦਾ ਸੰਗ ਕੀਤਿਆਂ ਮੇਰਾ ਮਨ ਤਨ ਮੁਖ ਉਜਲਾ ਹੋ ਜਾਏ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹਨਾਂ ਬੋਲਾਂ ਦੇ ਉੱਤੇ, ਇਹਨਾਂ ਖਿਆਲਾਂ ਦੇ ਉੱਤੇ ਪੂਰਾ ਸਾਨੂੰ ਕਰਦੀ ਹੈ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਬੋਲ, ਸਾਧ ਕੈ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ, ਸਾਧ ਕੈ ਸੰਗ ਮਿਟੈ ਅਗਿਆਨ, ਸਾਧ ਕੈ ਸੰਗ ਪ੍ਰਗਟੈ ਸੁਗਿਆਨ, ਸਾਧ ਕੈ ਸੰਗ ਬੂਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਵੇਰਾ। ਇਹ ਹੈ ਗੁਰੂ ਦਾ ਸਾਧੂ ਦਾ ਸੰਗ। ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ, ਹੇ ਅਕਾਲ ਪੁਰਖ ਵਾਹਿਗੁਰੂ ਜੀਓ, ਤੁਹਾਡੀ ਬੜੀ ਰਹਿਮਤ ਹੋਈ। ਸਾਗਰ ਤਰਿਆ ਸਾਧੂ ਸੰਗੇ, ਨਿਰਭਉ ਨਾਮ ਜਪੋ ਹਰ ਰੰਗੇ, ਪਰ ਧਨ ਦੋਖ ਕਿਛ ਪਾਪ ਨਾ ਫੇੜੇ, ਜਮ ਜੰਦਾਰ ਨਾ ਆਵੈ ਨੇੜੇ। ਇਹ ਹੈ ਸਾਧੂ ਦਾ ਸੰਗ। ਸੰਤੋ ਸਾਗਰ ਪਾਰ ਉਤਰੀਐ, ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਇਹ ਹੈ ਸਾਧੂ ਦਾ ਸੰਗ। ਸਾਧੋ ਮਨ ਪਵਨੈ ਸੁਖ ਬਣਿਆ, ਕਿਛ ਜੋਗ ਪ੍ਰਾਪਤ ਗਣਿਆ, ਗੁਰ ਦਿਖਲਾਈ ਮੋਰੀ ਜਿਤ ਮਿਰਗ ਪਰਤ ਹੈ ਚੋਰੀ। ਇਹ ਹੈ ਸਾਧੂ ਦਾ ਸੰਗ। ਤੇ ਜਿਨ੍ਹਾਂ ਨੇ ਕੀਤਾ, ਸਾਧੂ ਲਫ਼ਜ਼ ਦਾ ਅਰਥ ਹੈ ਗੁਰੂ ਦਾ ਸੰਗ, ਗਿਆਨ ਦਾ ਸੰਗ, ਗੁਰੂ ਸ਼ਬਦ ਦਾ ਸੰਗ, ਗੁਰੂ ਗੁਣਾਂ ਦਾ ਸੰਗ। ਜਿਨ੍ਹਾਂ ਜਨਾਂ ਨੇ ਕੀਤਾ ਹੈ, ਸਤਿਗੁਰੂ ਜੀ ਨੇ ਉਹਨਾਂ ਦਾ ਜੀਵਨ ਉੱਚਾ ਸੁੱਚਾ ਕੀਤਾ।
ਚੰਗਿਆਂ ਕਰਮਾਂ ਵਾਲਾ ਬਣਾਤਾ ਉਹ ਮਨੁੱਖ। ਉਹ ਮਨੁੱਖ ਦਾ ਮਨ, ਉਹ ਮਨੁੱਖ ਦੇ ਖਿਆਲ, ਉਹ ਮਨੁੱਖ ਦੇ ਵਿਚਾਰ ਭਾਰ ਉਤਾਰਾ ਹੋ ਗਿਆ। ਫਿਰ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਇਹ ਭਲਾ ਕਾਰਜ ਹੈ, ਇਹ ਜੀਵਨ ਨੂੰ ਚੰਗਾ ਕਰਨ ਵਾਲਾ ਕਾਰਜ ਹੈ, ਮਨ ਨੂੰ ਸਿੱਧੇ ਰਸਤੇ ਪਾਉਣ ਵਾਲਾ ਕਾਰਜ ਹੈ, ਕਰਨਾ ਚਾਹੀਦਾ ਹੈ। ਇਸ ਦੇ ਨਾਲ ਜਿਹੜੇ ਇਨਸਾਨ ਦੀ ਅਗਲੀ ਗੱਲ ਕਰਦੇ ਸਤਿਗੁਰੂ ਜੀ, ਕਾਮ ਕ੍ਰੋਧ ਨਗਰ ਬਹੁ ਭਰਿਆ। ਕਾਮ ਇਨਸਾਨ ਦੇ ਅੰਤਰ ਆਤਮੇ ਦੇ ਵਿੱਚ, ਸੁਰਤੀ ਦੇ ਵਿੱਚ ਹੈ। ਕ੍ਰੋਧ ਇਨਸਾਨ ਦੇ ਅੰਤਰ ਆਤਮੇ ਦੇ ਵਿੱਚ ਹੈ। ਕਾਮ ਦੀ ਜੇਕਰ ਵਰਤੋਂ ਚੰਗੇ ਢੰਗ ਤਰੀਕੇ ਦੇ ਨਾਲ ਕੀਤੀ ਜਾਵੇ, ਇਨਸਾਨ ਨੂੰ ਬੜਾ ਸੁੱਖ ਸਕੂਨ ਦਿੰਦਾ ਹੈ। ਤੇ ਜੇ ਇਹੋ ਹੀ ਕਾਮ ਇਨਸਾਨ ਦੇ ਮਰਜ਼ੀ ਤੋਂ ਬਾਹਰ ਹੋ ਜਾਏ, ਇਨਸਾਨ ਦੇ ਬੇਕਾਬੂ ਹੋ ਜਾਵੇ, ਤੇ ਇਨਸਾਨ ਫਿਰ ਬੜੇ ਦੁਸ਼ਕਰਮ ਤੱਕ ਵੀ ਕਰਮ ਕਰ ਬੈਠਦਾ ਹੈ। ਕ੍ਰੋਧ ਜੇਕਰ ਇਸ ਨੂੰ ਚੰਗੀ ਤਰ੍ਹਾਂ ਵਰਤਿਆ ਜਾਵੇ ਤੇ ਇਹ ਕ੍ਰੋਧ ਬੜਾ ਕੁਝ ਸਵਾਰ ਵੀ ਦਿੰਦਾ ਹੈ, ਤੇ ਜੇ ਇਹੋ ਹੀ ਕ੍ਰੋਧ ਇਨਸਾਨ ਆਪਣੀ ਈਗੋ ਹੰਕਾਰ ਲੈ ਕੇ ਚੱਲਦਾ ਹੈ, ਫਿਰ ਇਨਸਾਨ ਦੀ ਬੜੀ ਤਬਾਹੀ ਵੀ ਕਰ ਦਿੰਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੇ ਬੜੇ ਸੋਹਣੇ ਲਫ਼ਜ਼ਾਂ ਦੇ ਨਾਲ, ਬੜੇ ਸੋਹਣੇ ਬੋਲਾਂ ਦੇ ਨਾਲ ਇਹਨਾਂ ਅੰਮ੍ਰਿਤਮਈ ਪਾਵਨ ਬੋਲਾਂ ਦੀ ਵਿਆਖਿਆ ਸਾਡੇ ਸਨਮੁਖ ਕੀਤੀ। ਸਤਿਗੁਰੂ ਜੀ ਕਿਰਪਾ ਕਰਦੇ, ਕਹਿੰਦੇ ਇਹ ਕਾਮ ਇਨਸਾਨ ਦੁਨੀਆ ਦੇ ਵਿੱਚ ਜਦੋਂ ਬੇਕਾਬੂ ਹੋ ਜਾਂਦਾ ਹੈ, ਦੁਨੀਆ ਅੰਦਰ ਮੂੰਹ ਨਾ ਦਿਖਾਉਣ ਤੱਕ ਵੀ ਪਹੁੰਚਾ ਦਿੰਦਾ ਹੈ। ਕ੍ਰੋਧ ਇਨਸਾਨ ਦੇ ਜ਼ਿੰਦਗੀ ਅੰਦਰ, ਜੀਵਨ ਦੇ ਅੰਦਰ ਐਸਾ ਵਰਤਦਾ ਹੈ, ਇਨਸਾਨ ਦੀ ਸੁੱਧ ਬੁੱਧ ਤੱਕ ਹੀ ਗਵਾਚ ਜਾਂਦੀ ਹੈ। ਇੰਨਾ ਨੁਕਸਾਨ, ਇੰਨੇ ਘਾਟੇ ਬਿਆਨ ਹੀ ਨਹੀਂ ਕੀਤੇ ਜਾ ਸਕਦੇ। ਸਤਿਗੁਰੂ ਜੀ ਕਿਰਪਾ ਕਰਦੇ, ਕਹਿੰਦੇ ਨਗਰ ਬਹੁ ਭਰਿਆ, ਇਹ ਹਿਰਦਾ ਰੂਪੀ ਨਗਰ, ਇਹ ਮੇਰਾ ਮਨ, ਮੇਰਾ ਤਨ ਇੰਨਾ ਭਰਿਆ ਪਿਆ। ਬਹੁਤ ਵਾਰੀ ਅਸੀਂ ਇਹ ਆਮ ਕਰਕੇ ਬੋਲ ਆਪਣੀ ਜ਼ੁਬਾਨ ਦੇ ਨਾਲ ਬੋਲਦੇ ਹਾਂ, ਉਸ ਬੰਦੇ ਦੇ ਨਾਲ ਨਾ ਥੋੜਾ ਕਰ ਜੇ ਗੱਲ ਕਰਨੀ ਹੈ, ਮੂੰਹ ਲਾਉਣਾ ਹੈ, ਥੋੜਾ ਦੇਖ ਸੁਣ ਕੇ ਲਾਇਓ। ਇਹ ਕ੍ਰੋਧ ਦੇ ਨਾਲ ਬੜਾ ਭਰਿਆ ਰਹਿੰਦਾ ਹੈ, ਗੁੱਸੇ ਦੇ ਨਾਲ ਬੜਿਆ ਭਰਿਆ ਰਹਿੰਦਾ ਹੈ। ਬੰਦੇ ਨੂੰ ਸਾਹਮਣੇ ਦਿਖਦਾ, ਪਾਣੀ ਦਾ ਗਲਾਸ ਭਰਿਆ ਹੋਵੇ ਦਿਖਦਾ ਹੈ, ਹੋਰ ਕੋਈ ਵਸਤ ਕਿਸੇ ਭਾਂਡੇ ਦੇ ਵਿੱਚ ਪਾਈ ਹੋਵੇ, ਖਾਲੀ ਜਾਂ ਭਰੀ ਦਿਖਦੀ ਹੈ, ਇਹ ਕਿੱਥੋਂ ਬੰਦੇ ਨੂੰ ਦਿਖ ਗਿਆ? ਇੱਕ ਅਨੁਭਵ ਕੀਤਾ ਇਨਸਾਨ ਨੇ, ਅੰਦਰੋਂ ਸਮਝਿਆ ਵੀ ਹਾਂ, ਇਸ ਦੇ ਅੰਦਰ ਇਹ ਊਣਤਾਈ ਹੈ, ਇਹ ਕਮੀ ਹੈ, ਇਹ ਘਾਟ ਹੈ। ਸਤਿਗੁਰੂ ਜੀ ਉਹੀ ਖਿਆਲ ਦਿੰਦੇ, ਕਹਿੰਦੇ ਇਸ ਦਾ ਇਹ ਅੰਤਰ ਆਤਮਾ ਵੀ ਭਰਿਆ ਪਿਆ ਹੈ। ਤੇ ਇਹ ਕ੍ਰੋਧ, ਇਹ ਕਾਮ ਵੱਡੇ ਵੱਡੇ ਹਾਥੀ ਨੂੰ ਜਿਹੜੇ ਜੰਗਲਾਂ ਦੇ ਜੰਗਲ ਤੱਕ ਤਬਾਹ ਕਰ ਦਿੰਦਾ ਹੈ, ਜਦੋਂ ਬੇਕਾਬੂ ਹੋ ਜਾਂਦਾ ਹੈ, ਉਜਾੜ ਪਾ ਦਿੰਦਾ ਹੈ। ਸਤਿਗੁਰੂ ਜੀ ਕਿਰਪਾ ਕਰਦੇ, ਇਦਾਂ ਹੀ ਹੈ ਇਹ ਮਨ। ਜਿਸ ਕਾਮ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਮਾਂ-ਬਾਪ ਦੇ ਸਪੰਮ ਦੇ ਨਾਲ ਚੰਗੇ ਪਰਿਵਾਰਾਂ ਦੀ ਪਰਵਰਿਸ਼ ਹੁੰਦੀ ਹੈ, ਤੇ ਜੇ ਇਹੋ ਹੀ ਕਾਮ ਬੇਕਾਬੂ ਹੋ ਜਾਂਦਾ ਹੈ, ਫਿਰ ਹੱਸਦੇ ਵਸਦੇ ਪਰਿਵਾਰ ਵੀ ਇਨਸਾਨ ਆਪ ਗਵਾ ਦਿੰਦਾ ਹੈ, ਇਨਸਾਨ ਆਪ ਉਜਾੜ ਲੈਂਦਾ ਹੈ। ਇਹ ਕ੍ਰੋਧ ਜਦੋਂ ਮਾਂ ਆਪਣੇ ਬੱਚੇ ਨੂੰ ਭਲੇ ਕਾਰਜ ਦੇ ਲਈ ਕਰਦੀ ਹੈ, ਬੱਚਾ ਮੰਨ ਲਓ ਵੀ ਅੱਗ ਨੂੰ ਹੱਥ ਲਾ ਰਿਹਾ, ਬਿਜਲੀ ਨੂੰ ਹੱਥ ਲਾ ਰਿਹਾ, ਤੇ ਮਾਂ ਕਈ ਵਾਰ ਝਿੜਕਦੀ ਹੈ ਵੀ ਨਾ ਪੁੱਤੇ, ਤੇਰੇ ਲਈ ਚੰਗਾ ਕੰਮ ਨਹੀਂ ਹੈ। ਬੱਚਾ ਜੇ ਮਾੜੀ ਸੰਗਤ ਕਰਦਾ ਹੈ, ਜੇ ਮਾਂ ਝਿੜਕਦੀ ਹੈ ਆਪਣੇ ਧੀ ਨੂੰ, ਆਪਣੇ ਪੁੱਤਰ ਨੂੰ, ਉਹ ਗੁੱਸਾ ਕੀਤਾ ਹੋਇਆ ਜਾਇਜ਼ ਹੈ। ਟੀਚਰ ਜੇਕਰ ਘਰ ਸਕੂਲ ਦੇ ਵਿੱਚ ਸਟੂਡੈਂਟ ਨੂੰ ਝਿੜਕਦਾ ਹੈ ਵੀ ਨਹੀਂ ਪੜ੍ਹ ਲੈ, ਹੁਣ ਸਮਾਂ ਹੈ, ਬਾਅਦ ਵਿੱਚ ਪਛਤਾਏਗਾ, ਤੇ ਉਹ ਇਨਸਾਨ ਦੇ ਇੱਕ ਨਵੇਂ ਜੀਵਨ ਮਾਰਗਦਰਸ਼ਨ ਦੇ ਲਈ ਹੈ, ਉੱਚਾ ਸੁੱਚਾ ਜੀਵਨ ਜਿਉਣ ਦੇ ਲਈ ਹੈ, ਭਲੇ ਦੇ ਲਈ ਹੈ। ਪਰ ਜੇਕਰ ਇਸੇ ਹੀ ਗੱਲ ਦਾ ਬੁਰਾ ਬਣਾ ਕੇ ਸਾਹਮਣੇ ਵਾਲਾ ਬਹਿ ਜਾਏ, ਫਿਰ ਉਸ ਦੇ ਵਿੱਚ ਭਲਾ ਨਹੀਂ ਹੈ। ਪਰ ਹੈ ਤਾਂ ਇੱਕ ਭਲਾਈ ਦਾ ਕਾਰਜ ਹੈ, ਪਰ ਜਿਹੜਾ ਸਮਝ ਜਾਂਦਾ ਹੈ ਉਹ ਆਪਣਾ ਜੀਵਨ ਸਵਾਰ ਲੈਂਦਾ ਹੈ। ਇੱਕ ਕ੍ਰੋਧ ਉਹ ਹੈ ਜਿਹੜਾ ਤਬਾਹੀ ਵੀ ਕਰ ਬੈਠਦਾ ਹੈ। ਕ੍ਰੋਧ ਦੇ ਵਿੱਚ ਆਇਆ ਇਨਸਾਨ ਕਈ ਵਾਰੀ ਗਾਲਾਂ ਕੱਢਦਾ, ਕ੍ਰੋਧ ਦੇ ਵਿੱਚ ਆਇਆ ਕਈ ਵਾਰੀ ਘਰ ਦਾ, ਪਰਿਵਾਰ ਦਾ ਨੁਕਸਾਨ ਤੱਕ ਕਰ ਬੈਠਦਾ, ਲੜਾਈਆਂ ਝਗੜੇ ਤੱਕ ਕਰ ਬੈਠਦਾ, ਦੋਸਤੀ ਮਿੱਤਰਤਾਈ ਵਾਲੇ, ਮਾਂ ਬਾਪ ਵਾਲੇ ਰਿਸ਼ਤਿਆਂ ਤੱਕ ਨੂੰ ਵੀ ਭੁੱਲ ਜਾਂਦਾ। ਪਰ ਹੈਗਾ ਇਹ ਥੋੜੇ ਕੁ ਸਮੇਂ ਦੇ ਲਈ ਹੈ, ਬਾਅਦ ਵਿੱਚ ਰਹਿ ਜਾਂਦਾ ਪਛਤਾਵਾ, ਬਾਅਦ ਵਿੱਚ ਰਹਿ ਜਾਂਦਾ ਪਛਤਾਵਾ ਵੀ ਮੈਂ ਗੁੱਸੇ ਦੇ ਵਿੱਚ ਆ ਕੇ ਕੀ ਕਰ ਬੈਠਾ, ਮੈਨੂੰ ਨਹੀਂ ਕਰਨਾ ਚਾਹੀਦਾ ਸੀਗਾ। ਫਿਰ ਸਤਿਗੁਰੂ ਜੀ ਦੀ ਬਾਣੀ ਦੇ ਬੋਲ ਇਹ ਸਾਨੂੰ ਚੇਤਾ ਰੱਖਣੇ ਚਾਹੀਦੇ ਨੇ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ।
ਜਿਹਦਾ ਜਿਸ ਕੰਮ ਕੀਤੇ ਦਾ ਪਛਤਾਵਾ ਹੋਵੇ, ਬਾਰ-ਬਾਰ ਗਿਲਟ ਹੀ ਫੀਲ ਹੁੰਦਾ ਰਹੇ, ਫਿਰ ਇਹੋ ਜਿਹਾ ਕੰਮ ਕਰਨਾ ਹੀ ਕਿਉਂ? ਕੀ ਕਰੀਏ? ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲ। ਇਹ ਮੇਰੇ ਮਨ, ਗੁਰੂ ਦਾ ਉਪਦੇਸ਼ ਸੁਣ ਤੂੰ। ਗੁਰੂ ਦਾ ਉਪਦੇਸ਼ ਤੈਨੂੰ ਜਿਹੜਾ ਹਰ ਥਾਂ ਦੇ ਉੱਤੇ ਰੱਖਣ ਵਾਲਾ ਹੈ, ਗੁਰੂ ਦਾ ਉਪਦੇਸ਼ ਤੈਨੂੰ ਹਰ ਥਾਂ ਦੇ ਉੱਤੇ ਪ੍ਰਪੇਅਰ ਕਰਨ ਵਾਲਾ ਹੈ, ਆਪਣੇ ਜੀਵਨ ਦੇ ਵਿੱਚ ਕਮਾ। ਤੇ ਜਦੋਂ ਤੱਕ ਇਹ ਨਗਰ ਹਿਰਦਾ ਮਨ, ਇਨਸਾਨ ਦਾ ਹਿਰਦਾ ਘਰ ਕਾਮ ਕ੍ਰੋਧ ਦੇ ਨਾਲ ਭਰਿਆ ਰਹੇਗਾ, ਭਲਾ ਥੋੜੀ ਨਾ ਹੋ ਪਾਏਗਾ। ਇਨਸਾਨ ਦੇ ਅੰਦਰ ਨਿਮਰਤਾ ਥੋੜੀ ਨਾ ਆ ਪਾਏਗੀ। ਜਦੋਂ ਤੱਕ ਹਉਮੈ ਦੇ ਨਾਲ ਭਰਿਆ ਪਿਆ ਹੈ, ਈਗੋ ਦੇ ਨਾਲ ਭਰਿਆ ਪਿਆ ਹੈ, ਉਦੋਂ ਤੱਕ ਰੱਬ ਦੇ ਗੁਣ ਥੋੜੀ ਨਾ ਗਾਇਨ ਕਰ ਸਕਦਾ, ਆਪਣੇ ਮਨ ਨੂੰ ਥੋੜੀ ਨਾ ਸਵਾਰ ਸਕਦਾ ਹੈ, ਨਹੀਂ ਸਵਾਰ ਸਕਦਾ। ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ। ਕਾਮ ਕ੍ਰੋਧ ਨਗਰ ਬਹੁ ਭਰਿਆ, ਮਿਲ ਸਾਧੂ ਖੰਡਲ ਖੰਡਾਹੇ। ਗੁਰੂ ਦੇ ਨਾਲ, ਸਾਧੂ ਦੇ ਨਾਲ ਮਿਲ ਕੇ ਇਸ ਨੂੰ ਖੰਡ ਖੰਡ ਕਰ ਦੇ, ਤੋੜ ਦੇ ਇਸ ਨੂੰ। ਆਪਣੇ ਆਪ ਨੂੰ ਨਿਮਰਤਾ ਦੇ ਵਿੱਚ ਲੈ ਆ, ਆਪਣੇ ਆਪ ਨੂੰ ਸਾਦਗੀ ਦੇ ਵਿੱਚ ਲੈ ਆ, ਆਪਣੇ ਆਪ ਨੂੰ ਚੰਗਿਆਂ ਕਰਮਾਂ, ਚੰਗਿਆਂ ਖਿਆਲਾਂ ਦੇ ਵਿੱਚ ਲੈ ਆ। ਇਸ ਕ੍ਰੋਧ ਨੂੰ, ਇਸ ਕਾਮ ਨੂੰ ਨਿਮਰਤਾ ਦੇ ਵਿੱਚ ਲੈ ਆ, ਸ਼ਾਂਤੀ ਦੇ ਵਿੱਚ ਲੈ ਆ। ਲੈ ਆਏਗਾ, ਬੜਾ ਕੁਝ ਸਵਰ ਜਾਏਗਾ। ਜੇ ਨਹੀਂ ਲੈ ਕੇ ਆਏਗਾ ਤੇ ਬਰਬਾਦ ਹੀ ਕਰੇਗਾ। ਮਿਲ ਸਾਧੂ ਖੰਡਲ ਖੰਡਾਹੇ। ਅਗਲੀ ਗੱਲ ਕਰਦੇ, ਪੂਰਬ ਲਿਖਤ ਲਿਖੇ ਗੁਰ ਪਾਇਆ, ਮਨ ਹਰ ਲਿਵ ਮੰਡਲ ਮੰਡਾਹੇ। ਪੂਰਬ ਲਿਖਤ, ਹੁਣ ਸਮਾਂ ਹੋਇਆ ਹੈ ਸੱਤ ਵੱਜ ਕੇ ਤੀਹ ਮਿੰਟ ਦਾ। ਸੱਤ ਵਜੇ ਤੋਂ ਤੀਹ ਮਿੰਟ ਦਾ ਪਹਿਲਾਂ ਦਾ ਜਿਹੜਾ ਵੀ ਸਮਾਂ ਹੈਗਾ ਹੈ, ਜਿਹੜੇ ਵੀ ਅਸੀਂ ਕਰਮ ਕਮਾਏ ਨੇ, ਸਾਡੇ ਪੂਰਬਲੇ ਕਰਮ ਬਣ ਗਏ ਨੇ, ਜਿਸ ਨੂੰ ਅਸੀਂ ਭੂਤਕਾਲ ਵੀ ਕਹਿੰਦੇ ਹਾਂ, ਪਾਸਟ ਵੀ ਕਹਿੰਦੇ ਹਾਂ। ਜਿਹੜਾ ਵੀ ਹੁਣ ਦਾ ਕੀਤਾ ਹੋਇਆ ਕੰਮ ਹੈ, ਸਾਡਾ ਪੂਰਬ ਦਾ ਹੈ, ਪਹਿਲਾਂ ਦਾ ਹੈ। ਤੇ ਜਿਹੋ ਜਿਹਾ ਕੀਤਾ ਹੋਇਆ ਹੋਵੇਗਾ, ਚਾਹੇ ਇਕੱਤੀ ਆਏਗਾ ਮਿੰਟ, ਚਾਹੇ ਉਨੱਤੀ ਆਏਗਾ, ਚਾਲੀ ਆਏਗਾ, ਅੱਠ o'clock ਆਏਗਾ, ਉਹ ਪਿਛਲਾ ਕੀਤਾ ਹੋਇਆ ਸਾਡੇ ਸਾਹਮਣੇ ਆਏਗਾ ਹੀ।
ਉਹਦਾ ਰਿਜ਼ਲਟ ਆਣਾ ਹੀ ਹੈ, ਚਾਹੇ ਅੱਜ ਆਏ ਜੇ ਚਾਹੇ ਕੱਲ੍ਹ ਆ ਜਾਏ। ਅੰਮ੍ਰਿਤ ਬਾਣੀ ਦੇ ਬੋਲ ਜਿੱਥੇ ਸਾਹਿਬ ਜੀ ਕਿਰਪਾ ਕਰਦੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਹੋ ਜਿਹੀ ਕਮਾਏਗਾ ਇਨਸਾਨ ਕਰਨੀ, ਉਹ ਉਸੇ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਉਸ ਨੂੰ ਰਿਜ਼ਲਟ ਵੀ ਮਿਲੇਗਾ। ਸੋ ਸਤਿਗੁਰੂ ਜੀ ਕਿਰਪਾ ਕਰਦੇ, ਹੇ ਭਾਈ ਆਪਣਾ ਪੂਰਬਲਾ ਕਰਮ ਤੂੰ ਆਪ ਲਿਖ, ਚੰਗਾ ਲਿਖ। ਚੰਗਾ ਲਿਖੇਗਾ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਪਛਤਾਵਾ ਨਹੀਂ ਹੋਏਗਾ। ਚੰਗਾ ਲਿਖੇਗਾ ਤੈਨੂੰ ਲਿਖੇ ਹੋਏ ਤੇ ਮਾਣ ਮਹਿਸੂਸ ਹੋਏਗਾ। ਚੰਗਾ ਲਿਖੇਗਾ ਤੇਰੀ ਸ਼ੋਭਾ ਵੀ ਹੋਏਗੀ। ਕਈ ਵਾਰੀ ਸਵਾਲ ਆਉਂਦਾ ਹੈ ਮਨ ਦੇ ਵਿੱਚ, ਬਹੁਤਿਆਂ ਦੇ ਖਿਆਲ ਆਉਂਦੇ ਨੇ ਵੀ ਰੱਬ ਨੇ ਸਾਡੇ ਕਰਮ ਮਾੜੇ ਲਿਖੇ ਨੇ, ਗੁਆਂਢੀਆਂ ਦੇ ਬੜੇ ਚੰਗੇ ਲਿਖੇ ਨੇ। ਸਾਡੇ ਪੱਲੇ ਬੜੀ ਗਰੀਬੀ ਹੈ, ਗੁਆਂਢੀਆਂ ਦੇ ਪੱਲੇ ਬੜੀ ਅਮੀਰੀ ਪਾਈ ਹੈ, ਰੱਬ ਨੇ ਇਹਨਾਂ ਦੇ ਕਰਮ ਬੜੇ ਚੰਗੇ ਲਿਖੇ ਨੇ। ਰੱਬ ਚੰਗੇ ਕਰਮ ਲਿਖਦਾ ਹੈ, ਰੱਬ ਮਾੜੇ ਕਰਮ ਲਿਖਦਾ ਹੈ, ਰੱਬ ਵਿਤਕਰਾ ਕਰਦਾ ਹੈ। ਇਹਨਾਂ ਕਰਮਾਂ ਦੀ ਥੋੜ੍ਹੀ ਕੁ ਅਸੀਂ ਵਿਚਾਰ ਫਿਰ ਕੱਲ੍ਹ ਤੋਂ ਦੁਬਾਰਾ ਇੱਥੋਂ ਹੀ ਇਸ ਪਾਵਨ ਸ਼ਬਦ ਦੀ ਵਿਚਾਰ ਆਰੰਭ ਕਰਾਂਗੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਕਿਹੜਿਆਂ ਕਰਮਾਂ ਦੇ ਨਾਲ ਜੋੜਦੇ ਨੇ, ਪੂਰਬ ਕਰਮ ਕੀ ਨੇ, ਇਹਨਾਂ ਨੂੰ ਥੋੜ੍ਹਾ ਕਰ ਅਸੀਂ ਹੋਰ ਵੀ ਵਿਚਾਰਾਂਗੇ ਤੇ ਇੱਥੋਂ ਹੀ ਆਰੰਭ ਕਰਾਂਗੇ। ਇਸ ਸ਼ਬਦ ਨੂੰ ਸਾਰਾ ਹੀ ਕੱਲ੍ਹ ਸਮਾਪਤ ਕਰਾਂਗੇ ਜੀ। ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਅਖੀਰ ਵਿੱਚ ਬੁਲਾਓ ਫਤਿਹ। ਵਾਹਿਗੁਰੂ।